ਬਹੁਤ ਸਵਾਦ ਵਾ ਤੁਹਾਡਾ ਇਹ ਵੀ। ਜਾਂ ਤਾਂ ਸਾਨੂੰ ਬਣਾਉਣਾ ਦੱਸ ਦਿਓ ਤੇ ਜਾਂ ਸਾਡੇ ਨਾਲ ਹੀ ਚੱਲ ਚੱਲੋ ਘਰ ਨੂੰ, ਰੋਜ਼ ਬਣਾ ਕੇ ਖਿਲਾ ਦਿਓ। ਬਹੁਤ ਸਵਾਦ ਆ।
ਨਹੀਂ ਵੈਸੇ ਬਾਕੀ ਦਿਨ ਕੌਣ ਸਾਂਭੂਗਾ?
ਇੱਥੇ
ਇੱਥੇ ਹੈ ਨਹੀਂ ਕੋਈ, ਸਾਰਿਆਂ ਨੂੰ ਜੋ ਵੀ ਹੈ ਸਾਰੇ ਵਾਰੀ ਵਾਰੀ ਉੱਪਰ ਲੈ ਚੱਲਣੇ ਨਾਲ ਹੀ।
ਹਾਂ, ਤੇ ਉੱਥੇ ਦੇਖਣਗੇ ਇਹ।
ਫੇ ਉੱਤੇ ਹੀ ਉੱਥੇ ਦਵਾ ਖਾਨਾ।
ਹੁਣ ਤੁਹਾਨੂੰ ਜਿਵੇਂ ਤੁਸੀਂ ਕੱਲ ਚੌਲ ਖਾਦੇ ਸੀ, ਅੱਜ ਵਾਲੇ ਖਾਦੇ ਕਿਵੇਂ ਦੇ ਲੱਗਦੇ?
ਬਹੁਤ ਸਵਾਦ ਆ ਜੀ,
ਨਹੀਂ, ਇਹ ਵੱਖਰੇ ਆ।
ਸੱਚੀ ਵੱਖਰੀ ਆ ਚੀਜ਼।
ਇਹ 'ਚ ਨਾ ਕੋਈ ਤੜਕਾ ਹੈ, ਨਾ ਪਿਆਜ਼ ਪਾਇਆ ਹੈ, ਨਾ ਹੀ ਅਦਰਕ ਪਾਇਆ ਹੈ, ਨਾ ਹੀ ਟਮਾਟਰ ਪਾਇਆ, ਨਾ ਹੀ ਕੋਈ ਜੀਰੇ ਦਾ ਤੜਕਾ ਲਾਇਆ।
ਹਾਂ।
ਫੇ ਕੀਤਾ ਕੀ ਆ?
ਉਹ ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜ ਦੂੰਗਾ, ਤੁਸੀਂ ਉਹ ਆਪ ਬਣਾ ਲਿਓ ਘਰ।
ਬਹੁਤ ਸਵਾਦ ਆ ਬਈ। ਮ- ਮੈਨੂੰ ਤਾਂ ਉਦੋਂ ਕਹਿੰਦੇ ਚੌਲ ਖਾਣੇ ਨਹੀਂ, ਏਦਾਂ ਖਾ ਸਕਦੇ?
ਹਾਂ,
ਜ਼ਰੂਰ ਭੇਜਿਓ, ਬਹੁਤ ਸਵਾਦ ਆ।
ਇਹ 'ਚ ਜਿਹੜੀ ਚੀਜ਼ ਇਹ 'ਚ ਜਿਹੜੀ ਚੀਜ਼ ਪਾਈ ਹੋਈ ਆ, ਉਹ ਚੌਲਾਂ ਦਾ ਜਿਹੜਾ ਉਹ ਅਸਰ ਆ ਨਾ ਤੁਹਾਨੂੰ ਜਿਹੜਾ ਗਲਤ ਹੋਣਾ, ਉਹਨੂੰ ਠੀਕ ਕਰ ਦਿੰਦੀ ਪਹਿਲੇ।
ਆਹ ਤਾਂ ਜਿਹੜੇ ਅਸੀਂ ਦਾਲ ਚੌਲ ਬਣਾਉਂਦੇ ਉਹਨਾਂ ਤੋਂ ਵੀ ਵਧੀਆ।
ਨਹੀਂ ਮੈਂ ਉਹ 'ਚ ਦੱਸ ਦੂੰਗਾ ਕਿ ਆਮ ਤੌਰ ਤੇ ਜਿਹੜਾ ਹੈਗਾ ਆਪਾਂ ਕੀ ਕਰਦੇ ਹਾਂ, ਭਿਓਏ ਸਿੱਧੇ ਕੁੱਕਰ 'ਚ ਸੀਟੀ ਮਰਾਈ, ਤੜਕਾ
ਹਾਂਜੀ।
ਪਰ ਅੱਛਾ ਚਲੋ ਗੱਲ ਸੁਣੋ, ਸਵਾਦ ਤਾਂ ਹੈਗੀ ਬਹੁਤ ਵੇ।
ਲਾਇਆ, ਚੱਲ।
ਤੇ ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸ ਦਵਾਂ ਵੀ ਸਾਡੇ ਲਈ ਜੱਟਾਂ ਵਾਂਗੂ ਬਣਾਇਆ ਕਰੋ, ਆਹ ਸ਼ਹਿਰਾਂ ਵਾਲੀਆਂ ਕੌਲੀਆਂ ਨਾ ਦਿਆ ਕਰੋ।
ਲੈ,
ਕਾਲੀ ਤੇ ਤੁਹਾਨੂੰ ਮੇਰੇ ਭਾਵੇਂ ਮੇਰੇ ਕੋਲ ਤਾਂ ਥਾਲ ਭਰ ਕੇ ਖਾਓ।
ਨਹੀਂ, ਮੈਂ ਉੱਦਾਂ ਦੱਸ ਦਿੰਦੀ ਆ ਬਈ।
ਹਾਏ ਰੱਬਾ,
ਥੋੜੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਨਾ ਇੰਨੇ ਕੁ ਨਾ ਮੇਰਾ ਤਾਂ ਕੁਛ ਵੀ ਨਹੀਂ ਹੋਇਆ ਹੈਗਾ, ਮੈਂ ਨਹੀਂ ਏਦਾਂ ਕਰਦੀ ਹੈਗੀ। ਭੁੱਖ ਅੱਗੇ ਲੱਗੀ ਉਹ ਤਾਂ ਅਸੀਂ ਕੀ ਕਰੀਏ? ਇੱਕ ਕਾਹਲੀ ਜਾਣ ਦੀ, ਇੱਕ ਢਿੱਡ ਕਹਿੰਦਾ ਲੈ ਲਾ ਤੂੰ। ਹਾਂਜੀ।
ਕੌਲੀ ਆਪਣੀ ਰੱਖਿਓ ਇੱਥੇ ਸਾਂਭ ਕੇ। ਮੈਂ ਇੱਕ ਮਿੰਟ, ਓਏ ਇੱਕ ਮਿੰਟ, ਮੈਂ ਕਿਤੇ ਥੋੜੀ ਚੱਲਿਆ, ਇੱਕ ਮਿੰਟ ਸਾਹ ਤਾਂ ਲਓ।
ਨਹੀਂ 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 ਨਹੀਂ, ਸਾਹ ਤਾਂ ਆਪੇ ਹੀ ਆਈ ਜਾਣਾ, ਮੈਂ ਥੋੜਾ ਲੈਣਾ।
ਮੈਂ ਤਾਂ ਡਰਦੇ ਮਾਰੇ ਨੇ ਨਹੀਂ ਪਾਇਆ ਕਿ ਤੁਸੀਂ ਕਹਿਣਾ ਵੀ ਜ਼ਿਆਦਾ ਪਾਤੇ।
ਲਾ ਲਾ, ਕਿਉਂ ਅਸੀਂ ਕਿਤੇ ਸ਼ਹਿਰਾਂ ਵਾਲੇ ਆ?
ਆਹ ਦੇਖੋ, ਮੈਂ ਕਿਹੜਾ ਕਿਤੇ ਲੈਣ ਜਾਣਾ।
ਮੈਂ ਤਾਂ ਅੱਗੇ ਭੁੱਖ ਲੱਗੀ ਆ, ਮੈਂ ਤਾਂ ਅੱਗੇ ਭੁੱਖ ਲੱਗੀ ਆ, ਮੁੰਡੇ ਲਈ ਵੀ
ਹਾਂ,
ਆਹ ਦੇਖ, ਨਾ ਨਾ ਬਹੁਤ ਆ,
ਰੱਖ ਲਿਓ।
ਇੱਥੇ ਇੱਕ ਸਾਡੇ ਰਿਸ਼ਤੇਦਾਰ ਆਉਂਦਾ ਹੁੰਦਾ ਸੀਗਾ,
ਆਹ ਦੇਖ।
ਲੈ ਵੀ ਸੱਚੀ ਆ ਕਿ ਪਾ ਦਿਓ ਫਿਰ।
ਉਹ ਕਹਿੰਦੇ ਵੀ ਤੁਸੀਂ ਇਹ
ਜੀ ਤੁਹਾਨੂੰ ਕੀ ਗੱਲ ਆ, ਤੁਸੀਂ ਕਿਹੜਾ ਕੁਝ ਖਾਧਾ ਆ?
ਹੁਣ ਫੇਰ ਤਾਂ ਔਕਾਤ ਦਿੰਦੇ, ਤੁਸੀਂ ਕਹੋ ਤਾਂ ਸਹੀ ਵੀ ਹਾਂ ਖਾਓ, ਹੁਣ ਤੁਹਾਡੇ ਕਰਕੇ ਖਾਓ।
ਖਾਓ ਖਾਓ ਵੀ ਜੀ, ਮੇਰੇ ਕਰਕੇ ਖਾ ਲਓ ਜੀ।
ਕਹਿ ਕਹੋ, ਆਲੂ ਫੜੋ, ਚੱਕੋ ਚੱਕੋ
ਤੁਸੀਂ ਵੀ ਕੁਛ ਨਹੀਂ ਖਾਧਾ,
ਨਹੀਂ, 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 thank you.
Amarjit ਜੀ ਚੱਕੋ। Thank you ਨਹੀਂ ਕਰਨਾ ਹੁਣ, ਫੇਰ ਤੁਹਾਨੂੰ ਸਵਾਦ ਨਹੀਂ ਲੱਗੇ।
ਤੁਸੀਂ ਖਾਧਾ ਹੈ ਨਹੀਂ ਹੈਗਾ।
ਗੱਲ ਇਹ ਹੈ ਜੇ ਹੱਥ ਬਸ ਵੀ ਹੱਥ ਚੱਕੋ, ਸਵਾਦ ਹੈ ਤਾਂ।
ਨਹੀਂ ਨਹੀਂ, ਸਵਾਦ ਨਹੀਂ, ਸਵਾਦ ਹੈਗੇ ਤੇ ਮੈਂ ਮੈਂ ਇੰਨੇ ਕੇ ਖਾ ਕੇ ਖੁਸ਼ ਹਾਂ ਜੀ।
ਪਾਓ ਜੀ ਨਾ, ਏਦਾਂ ਇਹਨਾਂ ਦੀ ਕੀ ਜ਼ਰੂਰਤ ਨਾ ਖਾਣ।
ਇਹ ਹੈ।
ਹੁਣ ਅਜੇ ਕਹਿੰਦੇ ਸੀਗੇ ਮੈਂ ਨਹੀਂ ਦਬਕਦੀ।
ਆ ਲੈ, ਪਿਆਰ ਨਾਲ ਏਦਾਂ ਪਿਆਰ ਦੀ ਵੀ ਭਾਸ਼ਾ ਹੁੰਦੀ ਆ। ਬਸ ਜੀ ਬਸ, ਪਿਆਰ ਦੀ ਭਾਸ਼ਾ ਸਾਰੇ ਥੋੜਾ ਸਮਝਦੇ, ਜਿਹਦਾ ਪਿਆਰ ਹੋਊ ਉਹ ਹੀ ਸਮਝ ਜੂਗਾ ਵੀ ਕੀ ਭਾਸ਼ਾ ਹੈ।
ਸਹੀ ਗੱਲ। ਹਾਂ, ਠੀਕ ਹੈ।
ਅੱਛਾ ਭਾਜੀ, ਹੋ ਗਿਆ ਵਿਆਹ ਫਿਰ ਚੱਲ ਗਏ?
ਫੇਰ ਵਿਆਹ ਹੋ ਗਿਆ ਜੀ।
ਹਾਂ, ਬਹੁਤ ਸਵਾਦ ਹੈ, ਗਰਮ ਗਰਮ ਖਾ ਲਓ।
ਵਿਆਹ ਹੋ ਗਿਆ ਤੇ।
ਇਹ ਸਵਾਦ ਬਹੁਤ ਟੇਸਟੀ ਹੈ।
ਬਹੁਤ ਸਵਾਦ ਆ ਬਈ।
ਹਾਂ,
ਬਾਬੇ ਨੇ ਪਤਾ ਨਹੀਂ ਕਿਹੜੇ ਗੁਣ ਇਹਨਾਂ ਦੇ ਹੱਥ 'ਚ ਪਾਤੇ, ਸਾਡੇ ਤਾਂ ਰੱਖੇ ਹੀ ਨਹੀਂ।
ਸਹੀ ਗੱਲ ਹੈ।
ਬਹੁਤ ਸਵਾਦ ਆ ਜੀ, ਸਾਨੂੰ ਜ਼ਰੂਰ
ਚਲੋ ਵੀ ਬਾਬਾ ਜੀ ਨੇ ਇਹਨਾਂ ਨੂੰ ਗੁਣ ਬਹੁਤ ਵੱਡਾ।
ਆਹ ਦੇਖੋ, ਆ ਜਿਵੇਂ ਤੁਸੀਂ ਉਹ ਵੀਡੀਓ ਦੇਖੀ ਸੀ, ਆਹ ਬ੍ਰੈਡ ਬਣਦੀ ਆ।
ਜ਼ਰੂਰ ਸਾਨੂੰ ਦੱਸਿਓ।
ਇਹ ਤੁਸੀਂ ਆਪਣੇ ਘਰ 'ਚ ਬਣਾਇਆ ਕਰੋ, ਬੱਚਿਆਂ ਨੂੰ ਖਿਲਾਇਆ ਕਰੋ।
ਅੱਛਾ।
ਜਿਹੜੀ ਬਾਜ਼ਾਰ ਤੋਂ ਇਹ ਆਮ ਜਿਹੜੀ ਬਣਦੀ ਘਰ 'ਚ ਬ੍ਰੈਡ, ਜਿਹੜੀ ਤੁਸੀਂ ਬਾਜ਼ਾਰ ਤੋਂ ਲੈਣ ਜਾਂਦੇ ਹੋ, ਉੱਥੋਂ ਤੁਸੀਂ ਢਾਈ ਡਾਲਰ ਦੀ ਲਿਆਉਂਦੇ ਆ, ਤੁਹਾਡੀ ਮੈਂ ਕਹਿੰਦਾ ਜ਼ਿਆਦਾ ਨਹੀਂ ਪੰਜਾਹ ਸੈਂਟ ਦੀ ਬਣ ਗਈ ਸਾਰੀ।
ਇਹ ਬ੍ਰੈਡ ਕਿਹੜੀ ਹੈ? ਹਾਂ।
ਨਹੀਂ, ਸਾਨੂੰ ਦੱਸ ਦਿਆ ਕਰੋ ਨਾ, ਸਾਨੂੰ ਟ੍ਰੇਨ ਬੋਲਦੇ ਨਹੀਂ, ਟ੍ਰੇਨਿੰਗ ਦਿਓ ਨਾ ਸਾਨੂੰ।
ਉਹ ਫਿਰ ਵੀਡੀਓ ਨੂੰ ਦੇਖੋ, ਜਿਹੜੀ ਵੀਡੀਓ ਭੇਜੀ ਹੋਈ ਆ, ਉਹ ਵੀਡੀਓ ਬਣਾਏ ਕੇ ਇਸੀ ਕਰਕੇ ਤਾਂ ਮੰਗਦੇ ਆ। ਬਾਪੂ ਕੱਲ ਇਹੀ ਤਾਂ ਦੁਆਲੇ ਹੁੰਦਾ ਸੀ, ਕਹਿੰਦਾ ਬਣਾ ਕੇ ਦੇ ਮੈਨੂੰ ਕਿੱਦਾਂ ਬਣਨੀ, ਮੈਂ ਆਪਣੀ ਬਹੂ ਨੂੰ ਦੱਸਣਾ ਕਹਿੰਦਾ ਜਾ ਕੇ।
ਨਾ, ਬਹੁਤ ਸਵਾਦ ਆ ਬਈ।
ਨਹੀਂ, ਆਹ ਤਾਂ ਜਿਹੜਾ ਆਪਾਂ ਬਣਾਉਣੇ ਇੰਨਾ ਕੁਝ ਪਾ ਕੇ, ਉਹ ਨਹੀਂ ਵਧੀਆ ਬਣਦਾ।
ਤੜਕੇ ਪਾ ਕੇ ਇੰਨਾ ਕੁਛ ਤਾਂ ਨਹੀਂ ਬਣਦਾ।
ਹਾਂ।
Thank you ਜੀ ਤੁਹਾਡਾ, ਬਹੁਤ ਸਵਾਦ ਆ।
ਕਿ ਦੇਖੋ ਰਾਜਮਾ ਚਾਵਲ ਬਣਾਉਣੇ ਆ ਤਾਂ ਉਹਨਾਂ ਨੂੰ ਆਪਾਂ ਕੀ ਕਰਦੇ ਆ, ਐਦਾਂ ਭਿਓ ਕੇ ਰੱਖ ਲੈਂਦੇ ਆ। ਹੁਣ ਇਹੀ ਰਾਜਮਾ ਜਿਹੜੇ ਹੈਗੇ ਅੱਜ ਆਪਾਂ ਬਣਾਵਾਂਗੇ, ਜਿਹ 'ਚ ਪਿਆਜ਼ ਵੀ ਨਹੀਂ ਪਾਉਣਾ, ਟਮਾਟਰ ਵੀ ਨਹੀਂ ਪਾਉਣਾ, ਕੋਈ ਤੜਕਾ ਨਹੀਂ ਲਾਉਣਾ, ਉਸ ਤੋਂ ਬਿਨਾਂ ਬਣਿਆ ਹੋਇਆ ਤੁਸੀਂ ਦੇਖੋ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਇਹਨਾਂ ਨੂੰ ਰਾਤੀ ਭਿਓ ਲਿਆ ਸੀਗਾ ਤੇ ਹੁਣ ਆਪਾਂ ਨੂੰ ਇਹਨੂੰ ਚਾਰ ਮਿੰਟ ਮਾਈਕ੍ਰੋਵੇਵ ਦੇ ਵਿੱਚ ਜਿਹੜਾ ਹੈਗਾ ਲਗਾ ਦੇਣਾ ਹੈ ਤੇ ਉਹ ਤੋਂ ਬਾਅਦ ਆਪਾਂ ਦੇਖਾਂਗੇ। ਲਓ ਜੀ, ਚਾਰ ਮਿੰਟ ਦੀ ਮਾਈਕ੍ਰੋਵੇਵ ਦੀ ਸਰਵਿਸ ਲੈ ਕੇ ਰਾਜਮਾ ਦੇਖੋ ਕਿੰਨੇ ਖੁਸ਼ ਹੋ ਗਏ। ਇਹਨਾਂ ਨੇ ਆਪਣਾ ਜਿਹੜਾ ਸੀਗਾ, ਜੋ ਇਹਨਾਂ ਦੇ ਵਿੱਚ ਆਪਾਂ ਨੇ ਕੋਈ ਪੈਸਟੀਸਾਈਡ ਕਿਸੇ ਤਰੀਕੇ ਦੇ ਕੈਮੀਕਲ ਦਾ ਅਸਰ ਸੀਗਾ, ਉਹ ਖਤਮ ਹੋ ਗਿਆ। ਹੁਣ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਧੋ ਕੇ ਜਿਹੜਾ ਹੈਗਾ ਅਗਲੇ ਸਟੈਪ ਤੇ ਚੱਲਦੇ ਹਾਂ। ਦੇਖੋ ਰਾਜਮਾ ਦਾ ਰੰਗ, ਇਹਨਾਂ 'ਚ ਜੋ ਉੱਪਰ ਇਹਨਾਂ ਦੇ ਕਲਰ ਜਾਂ ਕਿਸੇ ਤਰੀਕੇ ਦਾ ਵੀ ਕੋਈ ਇਹਦੇ ਉੱਤੇ ਦੁਸ਼ਪ੍ਰਭਾਵ ਸੀਗਾ, ਉਹ ਬਿਲਕੁਲ ਨਾਰਮਲ ਹੋ ਗਿਆ। ਹੁਣ ਆਪਾਂ ਇਸ ਤੋਂ ਅਗਲਾ ਸਟੈਪ ਦੇਖੋ। ਕੁੱਕਰ ਦੀ ਬਜਾਏ ਇੱਕ ਆਪਾਂ ਛੋਟਾ ਜਿਹਾ ਪੋਟ ਲੈ ਲਿਆ। ਸਭ ਤੋਂ ਪਹਿਲਾਂ ਅੱਠ ਸੌ ਗ੍ਰਾਮ ਗਰਮ ਪਾਣੀ, ਇਸ ਦੇ ਵਿੱਚ ਹੀ ਇੱਕ ਚਮਚਾ ਵੱਡਾ ਸਪੂਨ ਜਿਹੜਾ ਹੋ ਗਿਆ ਦੇਸੀ ਘੀ ਦਾ, ਔਰ ਉਸ ਤੋਂ ਬਾਅਦ ਆਪਾਂ ਸਾਰਾ ਸਮਾਨ ਜਿਹੜਾ ਹੈਗਾ ਪਿੰਕ ਨਮਕ ਵਨ ਐਂਡ ਹਾਫ, ਵਾਈਟ ਨਮਕ ਹਾਫ, ਗਰਮ ਮਸਾਲਾ ਇੱਕ, ਹਲਦੀ ਹਾਫ, ਉਸ ਤੋਂ ਬਾਅਦ ਇੱਕ ਚਮਚ ਮੇਥੇ, ਇੱਕ ਚਮਚ ਅਜਵਾਇਣ, ਥੋੜ੍ਹੀ ਜਿਹੀ ਕਸਤੂਰੀ ਚਾਰ ਚਮਚ। ਇਹ ਆਪਾਂ ਇੱਕੋ ਵਾਰੀ ਸਾਰਾ ਜਿਹੜਾ ਹੈਗਾ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹਾਂ। ਉਸ ਤੋਂ ਬਾਅਦ ਇੱਕ ਚਟਣੀ ਬਰੋਕਲੀ ਦੀ ਹੁੰਦੀ ਹੈ, ਜਿਸ ਦੇ ਵਿੱਚ ਅਦਰਕ, ਪਿਆਜ਼, ਹੋਰ ਚੀਜ਼ਾਂ ਪਾਈਆਂ ਹੁੰਦੀਆਂ, ਇਹ ਵੀ ਸਾਰੀਆਂ ਇੱਕ ਕੜਛੀ ਵਿੱਚ।
ਮਸਾਲਾ ਜਿਹੜਾ ਹੈਗਾ ਬਣਿਆ ਹੋਇਆ ਰੈਡੀ, ਦੋ ਚਮਚ ਔਰ ਪੇਸਟ ਲਸਣ ਦੀ, ਔਰ ਸਭ ਤੋਂ ਵਧੀਆ ਜਿਹੜੀ ਹੈਗੀ ਹੈ ਸਵਾਦ ਵਾਲੀ ਚੀਜ਼ ਇਮਲੀ ਦੀ ਚਟਣੀ, ਇਮਲੀ ਦਾ ਚਟਣੀ ਇੱਕ ਚਮਚ ਵੱਡਾ। ਸੋ ਇਸ ਨੂੰ ਸਾਰੇ ਨੂੰ ਆਪਾਂ ਜਿਹੜਾ ਹੈਗਾ ਮਿਕਸ ਕਰਕੇ ਇਸ ਨੂੰ ਆਪਾਂ ਜਿਹੜੇ ਹੈਗੇ ਆ ਵਧੀਆ ਜੇ ਦੋ ਤਿੰਨ ਬੋਇਲ ਦੇ ਦੇਣੇ ਆ। ਲਓ ਜੀ, ਇਹ ਆਪਾਂ ਗੈਸ ਤੇ ਸਾਰਾ ਸਮਾਨ ਰੈਡੀ, ਸਾਰਾ ਇੱਕੋ ਵਾਰੀ ਪਾ ਕੇ, ਕੋਈ ਪਿਆਜ਼ ਨਹੀਂ ਪਾਇਆ, ਕੋਈ ਆਪਾਂ ਨੇ ਜਿਹੜਾ ਹੈਗਾ ਹੋਰ ਤੜਕਾ ਨਹੀਂ ਲਗਾਉਣਾ। ਤੇ ਇਸ ਨੂੰ ਤੁਸੀਂ ਦੇਖਿਓ ਕਿ ਕਿੰਨਾ ਵਧੀਆ ਤੁਹਾਨੂੰ ਇਹ ਸਵਾਦ ਵੀ ਆਏਗਾ ਔਰ ਬਣਾਉਣਾ ਵੀ ਆਸਾਨ ਹੈ। ਆਪਾਂ ਰਾਜਮਾ ਚਾਵਲ ਬਣਾਉਣੇ ਆ, ਇੱਕ ਕਟੋਰੀ ਚਾਵਲ ਔਰ ਇਸ ਦੇ ਵਿੱਚ ਗਰਮ ਪਾਣੀ ਪਾ ਕੇ ਜਿੰਨੀ ਦੇਰ ਆਪਣੇ ਮਟੀਰੀਅਲ ਰਾਜਮਾ ਦਾ ਤਿਆਰ ਹੋਣਾ ਹੈ ਉਨੀ ਦੇਰ ਨੂੰ ਇਹਨਾਂ ਨੂੰ ਰੈਸਟ ਦੇ ਦੇਣੀ ਹੈ, ਤਾਂ ਕਿ ਇਹ ਵੀ ਆਪਣੀ ਜਿਹੜੀ ਫਾਰਮ ਦੇ ਵਿੱਚ ਆ ਜਾਣ। ਇੱਕ ਛੋਟਾ ਜਿਹਾ ਜ਼ਰੂਰ ਚੈੱਕ ਕਰਿਆ ਕਰੋ ਕਿ ਤੁਹਾਡੀ ਜਿਹੜੀ ਗੈਸ ਸਟੋਵ ਦੇ ਉੱਪਰ ਕਿਚਨ ਦੇ ਫੈਨ ਦੇ ਉੱਤੇ ਫਿਲਟਰ ਲੱਗਿਆ ਹੁੰਦਾ ਹੈ, ਉਹ ਕਿੰਨਾ ਕੁ ਗੰਦਾ ਹੁੰਦਾ ਹੈ। ਜਿੰਨਾ ਉਹਦੇ ਵਿੱਚ ਤੇਲ ਭਰਿਆ ਹੁੰਦਾ ਹੈ, ਸਮਝੋ ਤੁਹਾਡੇ ਘਰ ਦੇ ਵਿੱਚ ਉਨੀਆਂ ਦਰਦਾਂ ਬਹੁਤ ਜ਼ਿਆਦਾ ਹੈ। ਜੇ ਤੁਹਾਡਾ ਫਿਲਟਰ ਬਿਲਕੁਲ ਸਾਫ਼ ਸੁਥਰਾ ਰਹਿੰਦਾ ਹੈ, it means ਤੁਹਾਡੀ ਬਾਡੀ ਦੇ ਵਿੱਚ, ਸਰੀਰ ਦੇ ਵਿੱਚ ਕਿਤੇ ਵੀ ਦਰਦ ਨਹੀਂ ਹੋਏਗੀ, ਤੁਸੀਂ ਬਿਲਕੁਲ ਫਿਟ ਰਹੋਗੇ। ਇਹ ਇੱਕ ਬਹੁਤ ਵਧੀਆ ਉਪਾਅ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜਿਹੜਾ ਕਿਚਨ ਦਾ ਫੈਨ ਫਿਲਟਰ ਹੈ ਉਹ ਕਿੰਨਾ ਕੁ ਕਲੀਅਰ ਆ। ਲਓ ਜੀ, ਬੋਇਲ ਸ਼ੁਰੂ ਹੋ ਗਿਆ। ਪਹਿਲਾਂ ਆਪਾਂ ਇੱਦਾਂ ਦੇ ਜਿਹੜੇ ਹੈਗੇ ਆ ਦੋ ਬੋਇਲ ਦੇ ਕੇ then ਆਪਾਂ ਰਾਜਮਾ ਇਹਦੇ 'ਚ ਸ਼ਿਫਟ ਕਰ ਦੇਣੇ ਆ। ਰਾਜਮਾ ਜੋ ਧੋਤੇ ਹੋਏ ਸੀਗੇ ਉਹ ਸਾਰੇ ਇਹਦੇ ਵਿੱਚ ਸ਼ਿਫਟ ਕਰ ਦੇਣੇ ਆ। ਰਾਜਮਾ ਗਏ ਉਬਲ ਵਧੀਆ। ਹੁਣ ਆਪਾਂ ਕੁਛ ਨਹੀਂ ਕਰਨਾ, ਸਿੰਪਲ ਜਿਹੜਾ ਹੈਗਾ ਇਹਦੇ 'ਚ ਚਾਵਲ ਪਾ ਦੇਣੇ ਆ। ਆਪਾਂ ਚੈੱਕ ਕਰਕੇ ਦੇਖ ਸਕਦੇ ਹਾਂ ਕਿ ਬਿਲਕੁਲ ਤਿਆਰੀ 'ਚ ਆ ਗਏ।
ਚਾਵਲ ਮਿਕਸ, ਰਾਜਮਾ ਚਾਵਲ ਤਿਆਰ। ਚਲੋ ਪੰਜ ਮਿੰਟ ਹੋਰ ਆਪਾਂ ਵੇਟ ਕਰਨੀ ਹੈ। ਸਿਮ ਦੇ ਉੱਤੇ ਗੈਸ ਕਰ ਦੇਣੀ ਆ। ਬਸ ਤਕਰੀਬਨ ਪੰਜ ਮਿੰਟ ਹੋਰ ਲੱਗਣੇ ਆ ਤੇ ਆਪਣਾ ਸਮਾਨ ਰੈਡੀ। ਬਿਨਾਂ ਤੜਕੇ ਤੋਂ ਬਿਨਾਂ ਤੁਹਾਨੂੰ ਇੱਕ ਜਿਹੜੇ ਅੱਜ ਰਾਜਮਾ ਚਾਵਲ ਦਿੱਤੇ ਹੈ, ਇਹਨਾਂ ਦੇ ਖਾਣ ਦੇ ਨਾਲ ਕਿਸੇ ਵੀ ਕਿਸਮ ਦੀ ਕੋਈ ਦਰਦ ਜਿਹੜੀ ਹੈਗੀ ਹੈ ਤੁਹਾਨੂੰ ਮਹਿਸੂਸ ਨਹੀਂ ਹੋਊਗੀ। ਨਹੀਂ ਤਾਂ ਇਹੀ ਸਾਡੀਆਂ ਦਾਲਾਂ ਹੀ ਸਭ ਤੋਂ ਜਿਹੜਾ ਹੈਗਾ ਬਹੁਤ ਜ਼ਿਆਦਾ ਤੰਗ ਕਰਦੀਆਂ। ਸੋ ਕਰੋ ਇੰਜੋਏ। ਠੰਡੇ ਹੋਏ ਤੇ ਆਪਾਂ ਫੇਰ ਜਿਹੜੇ ਸਰਵ ਕਰਕੇ ਤੁਹਾਨੂੰ ਖਿਲਾ ਕੇ ਦਿਖਾਉਂਦੇ ਹਾਂ।